ਉਹ ਕਿਆ ਗੱਲ ਕਰਤੀ? ਮੈਂ ਸੁਣਿਆ ਤੈਨੂੰ ਕਬਜ਼ ਹੋ ਗਈ ਪ੍ਰੀਤੋ, ਹੈਂ? ਤੂੰ ਮੇਰੇ ਕੋਲ ਤਾਂ ਆਉਂਦੀ, ਆਪਾਂ ਵੈਦ ਵੀ ਰਹੇ ਸੀ ਕਿਸੇ ਟਾਈਮ ਤੇ। ਮੈਨੂੰ ਦੱਸਦੀ, ਆਪਾਂ ਮਿੰਟੋ ਮਿੰਟ ਹੀ ਕਰ ਦੇਣਾ ਸੀ ਕੰਮ ਸਾਫ਼। ਹਾਂ ਵੀ ਕੀ ਦੱਸਾਂ ਚੰਨੀ, ਮੈਨੂੰ ਤਾਂ ਕਬਜ਼ ਵਾਲੀ ਔਖੀ ਹੋ ਗਈ। ਮੈਨੂੰ ਤਾਂ ਉੱਠਣਾ ਬੈਠਣਾ ਸਾਰਾ ਕੁਛ ਟੈਟ ਟੁੱਟ ਭਾਰਾ ਹੋਇਆ ਪਿਆ ਵਾ, ਨਾ ਕੁਛ ਖਾਣ ਨੂੰ ਜੀ ਕਰਦਾ, ਨਾ ਕੁਛ ਪੀਣ ਨੂੰ। ਕਿਵੇਂ ਜੀ ਕਰੇ ਕੁਛ ਕੱਢਦੀ ਤਾਂ ਨਹੀਂ ਮੈਂ, ਮੈਨੂੰ ਤਾਂ ਆਉਂਦੀ ਨਹੀਂ। ਬਸ ਮੈਨੂੰ ਇਲਾਜ ਦੇ ਦੇ ਕੋਈ ਤਕੜਾ ਜਿਹਾ। ਹਾਂ, ਖਾਧਾ ਸੀ ਮੈਂ, ਤੈਨੂੰ ਦੱਸਦੀ ਹਾਂ ਕੀ ਖਾਧਾ ਸੀ, ਮੈਨੂੰ ਯਾਦ ਕਰ ਲੈਣ ਦੇ। ਉਹ ਕਿਆ ਗੱਲ ਕਰਤੀ, ਇੰਨਾ ਕੁਛ ਚਰਦੀ ਆਂ, ਹੁਣ ਤੈਨੂੰ ਯਾਦ ਨਹੀਂ? ਪੱਕਾ ਪਨੀਰ ਹੀ ਝੁਲਸਿਆ ਹੋਣਾ ਮੈਂ। ਪਨੀਰ ਤੇ ਤਾਂ ਤੂੰ ਪੂਰਾ ਡਿੱਗਦੀ ਆ, ਮੈਨੂੰ ਲੱਗ ਗਿਆ ਪਤਾ। ਹਾਂ, ਕੁੱਤਿਆਂ ਵਾਂਗੂ ਖਾਨੀ ਆ ਪੀਨੀ ਆ ਇੰਨਾ। ਦੱਸ ਕੀ ਖਾਧਾ ਸੀਗਾ, ਫਿਰ ਤੈਨੂੰ ਉਸ ਹਿਸਾਬ ਨਾਲ ਦਵਾਈ ਦੇਵਾਂਗੇ ਵਧੀਆ। ਤੈਨੂੰ ਤਾਂ ਗੱਲ ਗੱਲ ਤੇ ਆਇਆ ਕਰੂਗੀ। ਕੋਈ ਨਹੀਂ, ਕਰਦੇ ਹਾਂ ਤੇਰੀ ਕਬਜ਼ ਦਾ ਹੱਲ, ਟੈਨਸ਼ਨ ਨਾ ਲੈ। ਬਸ ਥੋੜਾ ਜਿਹਾ ਖਾਣ ਤੇ ਕੰਟਰੋਲ ਕਰ। ਹਾਂ, ਪਰਹੇਜ਼ ਨਾਲ ਹੀ ਕਬਜ਼ ਲੋਟ ਹੋਣੀ ਆ, ਆਏ ਨਹੀਂ ਹੋਣੀ ਫਿਰ, ਨਹੀਂ ਫਿਰ ਔਖਾ ਹੋਊ ਤੇਰਾ ਕੰਮ।